budhlada ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦੀ ਸ਼ਰੇਆਮ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਘਟਨਾ ਬਰੇਟਾ ਰੋਡ ਤੇ ਵਾਪਰੀ, ਜਿੱਥੇ ਦੋ ਧਿਰਾਂ ਵਿਚਾਲੇ ਚੱਲ ਰਹੀ ਰੰਜਿਸ਼ ਨੇ ਅੰਤ ਵਿੱਚ ਕਤਲ ਦਾ ਰੂਪ ਧਾਰ ਲਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ budhlada 'ਚ ਪੁਲਿਸ ਵਿਰੁੱਧ ਲਾਪਰਵਾਹੀ ਦੇ ਦੋਸ਼ ਲਾਉਂਦਿਆਂ ਭਾਰੀ ਹੰਗਾਮਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਕ ਦਿਨ ਪਹਿਲਾਂ ਹੀ ਝਗੜੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਸੀ, ਪਰ ਪੁਲਿਸ ਨੇ ਮਾਮਲੇ ਨੂੰ ਹਲਕੇ ਵਿੱਚ ਲੈ ਕੇ ਸਮਝੌਤੇ ਦੀ ਕੋਸ਼ਿਸ਼ ਕੀਤੀ।
ਦਸ ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਸੀ ਇਹ ਮੁੰਡੇ ਪਹਿਲਾਂ, ਤੇ ਇਹਨਾਂ ਦਾ ਫੋਨ ਆਇਆ, ਕਹਿੰਦਾ ਤੈਨੂੰ ਮਿਲ ਕੇ ਗੱਲ ਕਰਨੀ ਹੈ, ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸਮਝੌਤੇ ਸਮਝੌਤੇ ਬਾਰੇ ਕਹਿੰਦੇ ਸੀਗੇ। ਤੇ ਇਹ ਕਹਿੰਦੇ ਫਿਰ ਜੇ ਨਹੀਂ ਸਮਝੌਤਾ ਕਰਦਾ, ਕਹਿੰਦਾ ਐ ਕਰਾਂਗੇ। ਉਹ ਤਾਂ ਯਾਰ ਮਿੱਤਰ ਪਹਿਲਾਂ ਵੀ ਮਿਲਿਆ ਸੀ ਸਾਨੂੰ, ਤੇ ਇਹੀ ਇਹਨਾਂ ਨੇ ਬਸ ਇਹਨਾਂ ਨੇ ਪਲਾਨ ਬਣਾਇਆ ਹੋਣਾ ਇਹਨਾਂ ਨੇ ਠੇਕੇਦਾਰਾਂ ਨੇ, ਸੁਖਵੀਰ ਬਾਬਾ ਹੋ ਗਿਆ, ਬੱਤਰਾ ਹੋ ਗਿਆ, ਜਿਵੇਂ ਆਹ ਰਾਹ ਦੇ ਕੋਲੇ ਸਾਰੇ ਸੀਗੇ ਜੀ। ਤੇ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨੂੰ ਸੇਵਕ ਮੇਨ ਹੈਗਾ ਵੀ ਇਹਦਾ ਕੰਮ ਕਰਨਾ। ਇੱਕ ਮੈਂ ਮੇਨ ਸੀਗਾ, ਮੈਂ ਤਾਂ ਚਲੋ ਬਚ ਗਿਆ ਮੌਕੇ ਤੇ, ਮੈਂ ਤਾਂ ਨਾਲ ਹੀ ਉੱਪਰ ਕਰ ਲਏ ਉਹਦੇ ਮੁੰਡੇ ਦੀ। ਆਹ ਗੱਲ ਸੀ, ਆਹ ਬਾਤ ਸੀ।
ਪਹਿਲਾਂ ਕੋਈ ਰੌਲਾ ਹੈਗਾ ਕੱਲੂ?
ਪਹਿਲਾਂ ਦਸ ਦਿਨ ਦਸ ਦਿਨ ਪਹਿਲਾਂ ਲੜਾਈ ਹੋਈ ਹੈ ਸਰ ਠੇਕੇਦਾਰਾਂ ਨਾਲ ਹੀ।
ਕੀ ਕਾਦੀ ਹੋਈ ਸੀ? ਕੀ ਹੋਈ ਸੀ?
ਕੀ ਹੋਈ ਸੀ ਸਰ? ਬਸ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ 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 ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ, ਬਸ ਉਹ ਗੇੜੀਆਂ ਗੂੜੀਆਂ ਮਾਰਦੇ ਸਾਡੇ ਮੁਹੱਲੇ ਵਿੱਚ।
ਨਹੀਂ, ਸੇਵਕ ਦੇ ਪਹਿਲਾਂ ਸੇਵਕ ਨੇ ਆਪਦੇ ਬਿਆਨਾਂ ਦੇ ਪਰਚਾ ਦਰਜ ਕਰਾਇਆ, ਉਹ ਕੀ ਮਾਮਲਾ ਹੈ?
ਕਿਰਾਇਆ ਪਹਿਲਾਂ ਇਹ ਸੀਗਾ, ਸੇਵਕ ਦੇ ਸੱਟ ਵੱਜੀ, ਮਾਰ ਗਏ ਸੀਗੇ, ਦਾਹ ਦੂ ਮਾਰ ਗਏ ਸੇਵਕ ਦੇ, ਲੱਤ ਤੇ ਸੱਟ ਵੱਜੀ ਹੈ ਜੀ।
ਸਰ ਉਹ ਤੁਸੀਂ ਹਾਂ ਸਰ ਤਲਵਾਰਾਂ ਤਲਵੂਰਾਂ ਗੰਡਾਸੇ ਗੰਡੂਸੇ ਇਹਨਾਂ ਕੋਲ ਹੈਗੇ ਸੀਗੇ। ਪੁਲਿਸ ਨੇ ਲੜ- ਪੁਲਿਸ ਨੇ ਲੜਾਈ ਲੜੀ ਆ ਗੁਰੂ ਨਾਨਕ ਕਾਲਜ ਲਵੇ।
ਪਹਿਲਾਂ ਪੁਲਿਸ ਨੇ ਤਿੰਨ ਤਿੰਨ ਸੌ
ਇੱਕ ਇੱਕ ਬੰਦਾ।
ਪਹਿਲਾਂ ਸੇਵਕ ਦੇ ਵਿਸ਼ਾਲ ਦੇ ਘੱਲੋ ਦੇ ਵੱਜੀ ਸੱਟ, ਮਾਰ ਗਏ ਤਿੰਨੇ ਜਣਿਆਂ ਨੂੰ ਮਾਰ ਗਏ, ਇਹ ਤਿੰਨੇ ਜਣਿਆਂ ਨੂੰ ਮਾਰ ਕੇ ਸਿੱਟ ਗਏ।
ਇੱਕ ਮੇਰਾ ਭਰਾ ਸੀ ਜੀ, ਤਿੰਨ ਜਾਣੇ ਸਾਨੂੰ ਚਾਰ ਜਾਣੇ ਗੱਡੀਆਂ ਘੇਰ ਕੇ ਮਾਰ ਕੇ ਗਏ ਨੇ।
ਫਿਰ ਅਸੀਂ ਭੱਜ ਕੇ ਚੱਕ ਕੇ ਹਸਪਤਾਲ ਚ ਲੈ ਆਏ।
ਆ ਮੌਕੇ ਦੀ ਸੱਟਾਂ ਹੈਗੀਆਂ ਸਰ ਮੇਰੇ ਹੁਣ ਵੀ, ਦਸ ਦਿਨਾਂ ਦੀ ਲੜਾਈ ਮੌਕੇ ਸੱਟਾਂ ਹੈਗੀਆਂ ਨੇ।
ਸਾਰੇ ਦਸ ਕੁ ਦਿਨਾਂ ਦੀ ਗੱਲ ਆ ਇਹ, ਦਸ ਦਿਨਾਂ ਦੀ ਗੱਲ ਆ। ਅੱਜ ਅੱਜ ਫੈਰ ਮਾਰ ਗਏ, ਅੱਜ ਸੇਵਕ ਦੇ ਫੈਰ ਫੈਰ ਮਾਰ ਗਏ। ਆਹ ਮੁੰਡਾ ਨਾਲ ਸੀ ਉਹਦੇ।
ਨਹੀਂ ਕੱਲੂ, ਪਹਿਲਾਂ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹਦੇ ਮਾਮਲੇ 'ਚ ਕੋਈ ਸਮਝੌਤੇ ਦਾ ਮਾਮਲਾ ਸੀ ਅੱਜ?
ਹਾਂਜੀ, ਨਹੀਂ, ਉਹ ਚ ਸਮਝੌਤੇ ਦਾ ਮਾਮਲਾ ਸੀਗਾ।
ਨਹੀਂ ਹੋਇਆ ਜੀ ਕਦੇ ਸਮਝੋ।
ਹੁਣ ਮਾਮਲਾ ਹੋਇਆ ਸੀਗਾ, ਫੋਨ ਤੇ ਗੱਲ ਕਹੀ ਸੀ ਨੇ ਮੈਨੂੰ, ਕਹਿੰਦਾ ਵੀ ਆਪਾਂ ਸਮਝੌਤਾ ਬਹਿ ਕੇ ਕਰ ਲੈਂਦੇ ਹਾਂ ਵੀ ਠੇਕੇਦਾਰਾਂ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ। ਮੈਂ ਕਿਹਾ ਚੱਲ ਕੋਈ ਨਾ ਯਾਰ, ਤੂੰ ਕਰ ਲੈਂਦੇ ਜਿਵੇਂ ਕਹਵੇਂਗਾ। ਪਰ ਉਹ ਕਹਿੰਦਾ ਵੀ ਏਦਾਂ ਕਰਕੇ ਤੂੰ ਠੇਕੇਦਾਰਾਂ ਨੂੰ ਦਬਾਈ ਜਾਣਾ, ਐ ਕਰੀ ਨਾ। ਮੈਂ ਕਿਹਾ ਯਾਰ ਗੱਲ ਕੀ ਆਗਾ? ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਐ ਕਰੂੰਗਾ ਹੋਟਲ ਦੇ ਵਿੱਚ ਜਾ ਕੇ ਜਾਨੂੰ। ਤੇ ਇਹ ਮੇਰੇ ਨਾਲ ਹੈ ਨਹੀਂ ਸੀ ਉਦੋਂ, ਮੈਂ ਇਹ ਬਾਅਦ ਚ ਆਇਆ ਸੀਗਾ ਸੇਵਕ। ਇਹਨੂੰ ਕਿਹਾ ਮੈਂ ਤੂੰ ਆਈ ਨਾ, ਕਹਿੰਦਾ ਮੈਂ ਚਲੋ ਮੈਂ ਆਉਣਾ ਗਾ
ਤੁਸੀਂ ਮੌਕਾ ਇਹ ਵਾਰਦਾਤ ਤੇ ਹੈਗੇ ਸੀ?
ਮੌਕੇ। ਹਾਂਜੀ, ਨਾਲ ਸੀਗਾ ਸਰ।
ਮਾਰਿਆ ਕੀ ਹੈ ਉਹਨਾਂ ਨੇ?
ਉਹਨਾਂ ਨੇ ਬਾਰਾਂ ਬੋਰ ਦੀ ਦਨਾਲੀ ਸੀਗੀ ਗਰਦਨ ਤੇ ਸਰ।
ਕਿੱਥੇ ਮਾਰੀ ਹੈ? ਤੇ ਤੁਸੀਂ ਉੱਥੋਂ ਫਿਰ ਭੱਜੇ?
ਹਾਂਜੀ ਸਰ, ਮੈਂ ਭੱਜਣ ਦੀ ਕੋਸ਼ਿਸ਼ ਨਹੀਂ, ਭੱਜਿਆ ਨਹੀਂ ਸਰ, ਮੈਂ ਉਹਦੀ ਦਨਾਲੀ ਫੜੀ ਉੱਪਰ ਨੂੰ ਕੀਤੀ। ਕਿਹੜੀ ਜਗ੍ਹਾ ਤੇ? ਰਾਇਲ ਹੋਟਲ ਸਰ, ਬਰੇਟੇ ਰੋਡ।
ਕਿ
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਾਉਣਾ ਸੀ ਮੁੰਡਿਆਂ ਦਾ, ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ।
ਉਹਦੇ ਸਮਝੌਤੇ ਸੰਬੰਧੀ ਲ- ਅਹ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ, ਇਹ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ, ਕੀ
ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ ਕਰ ਲਿਆ ਜਾਏ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ।